ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਡੋਨਾਲਡ ਟਰੰਪ ਦਾ ਵੱਡਾ ਬਿਆਨ, ਅਮਰੀਕਾ ਕੋਲ ਟੈਲੈਂਟ ਦੀ ਕਮੀ ਹੈ, ਹੁਣ ਐਚ ਵਨ ਬੀ Visa ਨੀਤੀ 'ਚ ਆ ਸਕਦਾ ਹੈ ਵੱਡਾ ਬਦਲਾਅ। ਡੋਨਾਲਡ ਟਰੰਪ ਨੇ ਸਸਤੀ ਜੀਵਨ ਸ਼ੈਲੀ ਮੈਸੇਜ ਫੜਿਆ, ਮਹਿੰਗਾਈ ਘਟਾਉਣ ਦਾ ਦਾਅਵਾ ਕੀਤਾ। ਸੁਪਰੀਮ ਕੋਰਟ ਨੇ ਸਨੈਪ ਭੁਗਤਾਨਾਂ ਤੇ ਅਸਥਾਈ ਰੁਕਾਵਟ ਲਗਾਈ ਹੈ, ਨਵੰਬਰ ਵਿੱਚ ਦੇਰੀ ਸੰਭਾਵਨਾ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ ਇੱਕ ਬਿਆਨ ਦਿੱਤਾ ਹੈ, ਜਿਸ ਨਾਲ ਉਹਨਾਂ ਦਾ ਐਚ ਵਨ ਬੀ ਵੀਜ਼ਾ ਬਾਰੇ ਰਵੱਈਆ ਕੁਝ ਨਰਮ ਦਿਸਦਾ ਹੈ। ਟਰੰਪ ਨੇ ਕਿਹਾ ਹੈ ਕਿ ਅਮਰੀਕਾ ਕੋਲ ਹਰ ਖੇਤਰ ਵਿੱਚ ਇੰਨੇ ਟੈਲੈਂਟਡ ਲੋਕ ਨਹੀਂ ਹਨ, ਇਸ ਲਈ ਦੇਸ਼ ਨੂੰ ਬਾਹਰੋਂ ਮਾਹਿਰ ਲੋਕਾਂ ਨੂੰ ਲਿਆਉਣ ਦੀ ਲੋੜ ਹੈ। ਡੋਨਾਲਡ ਟਰੰਪ ਨੇ ਐਚ ਵਨ ਬੀ ਵੀਜ਼ਾ ਬਾਰੇ ਇੱਕ ਹੈਰਾਨੀਜਨਕ ਬਿਆਨ ਦਿੱਤਾ ਹੈ। ਟਰੰਪ, ਜੋ ਪਹਿਲਾਂ ਇਸ ਵੀਜ਼ਾ ਪ੍ਰੋਗਰਾਮ ਦੇ ਸਭ ਤੋਂ ਵੱਡੇ ਵਿਰੋਧੀ ਮੰਨੇ ਜਾਂਦੇ ਸਨ, ਹੁਣ ਕਹਿ ਰਹੇ ਹਨ ਕਿ ਅਮਰੀਕਾ ਨੂੰ ਵਿਦੇਸ਼ਾਂ ਤੋਂ ਮਾਹਿਰਾਂ ਲੋਕਾਂ ਦੀ ਲੋੜ ਹੈ, ਕਿਉਂਕਿ ਸਾਡੇ ਲੋਕਾਂ ਵਿੱਚ ਇੰਨਾ ਟੈਲੈਂਟ ਨਹੀਂ ਹੈ। ਇੱਕ ਇੰਟਰਵਿਊ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਅਮਰੀਕਾ ਵਿੱਚ ਕਾਫੀ ਟੈਲੈਂਟ ਮੌਜੂਦ ਨਹੀਂ, ਤਾਂ ਟਰੰਪ ਨੇ ਸਿੱਧਾ ਜਵਾਬ ਦਿੱਤਾ, ਨਹੀਂ, ਸਾਡੇ ਕੋਲ ਇੰਨੇ ਕੁਸ਼ਲ ਲੋਕ ਨਹੀਂ ਹਨ। ਤੁਸੀਂ ਬੇਰੋਜ਼ਗਾਰ ਲਾਈਨ ਵਿੱਚੋਂ ਕਿਸੇ ਨੂੰ ਕੱਢ ਕੇ ਨਹੀਂ ਕਹਿ ਸਕਦੇ ਕਿ ਚਲੋ ਹੁਣ ਤੁਸੀਂ ਹਾਈ ਟੈਕ ਫੈਕਟਰੀ ਚਲਾਓ। ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਖਾਸ ਉਦਯੋਗਾਂ ਵਿੱਚੋਂ, ਜਿਵੇਂ ਬੈਟਰੀ ਨਿਰਮਾਣ, ਇਲੈਕਟ੍ਰਿਕ ਵਾਹਨ ਅਤੇ ਟੈਕਨੋਲੋਜੀ ਖੇਤਰ ਵਿੱਚ ਬਹੁਤ ਹੀ ਵਿਸ਼ੇਸ਼ ਗਿਆਨ ਅਤੇ ਅਨੁਭਵ ਦੀ ਲੋੜ ਹੁੰਦੀ ਹੈ, ਜੋ ਹਰ ਕਿਸੇ ਕੋਲ ਨਹੀਂ। ਇਹ ਬਿਆਨ ਖਾਸ ਤੌਰ ਤੇ ਇਸ ਲਈ ਚਰਚਾ ਵਿੱਚ ਹੈ ਕਿਉਂਕਿ ਟਰੰਪ ਦੀ ਪਿਛਲੇ ਸਾਲ ਦੇ ਐਚ ਵਨ ਬੀ ਵੀਜ਼ਾ ਤੇ ਕਈ ਸਖਤ ਨਿਯਮ ਲਗਾਏ ਗਏ ਸਨ, ਜਿਸ ਕਾਰਨ ਭਾਰਤ ਸਮੇਤ ਕਈ ਦੇਸ਼ਾਂ ਦੇ ਪੇਸ਼ੇਵਰਾਂ ਨੂੰ ਅਮਰੀਕਾ ਜਾਣ ਲਈ ਮੁਸ਼ਕਲ ਆਈ ਸੀ। ਪਰ ਹੁਣ ਲੱਗਦਾ ਹੈ ਕਿ ਉਹ ਆਪਣੀ ਪੁਰਾਣੀ ਨੀਤੀ ਦੇ ਪਿੱਛੋਂ ਹਟ ਰਹੇ ਹਨ ਅਤੇ ਸਮਝ ਰਹੇ ਹਨ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਵਿਦੇਸ਼ੀ ਮਾਹਿਰਾਂ ਦੀ ਮਦਦ ਨਾਲ ਹੀ ਮਜ਼ਬੂਤ ਬਣਾਇਆ ਜਾ ਸਕਦਾ ਹੈ। ਟਰੰਪ ਦੇ ਇਸ ਬਿਆਨ ਨਾਲ ਭਾਰਤੀ I T ਇੰਜੀਨੀਅਰਾਂ, ਸਾਇੰਟਿਸਟਾਂ ਅਤੇ ਹੋਰ ਪੇਸ਼ੇਵਰਾਂ ਦੀ ਉਮੀਦ ਜਾਗੀ ਹੈ ਕਿ ਸ਼ਾਇਦ ਅਗਲੇ ਸਮੇਂ ਵਿੱਚ ਐਚ ਵਨ ਬੀ ਵੀਜ਼ਾ ਦੇ ਨਿਯਮਾਂ ਨੂੰ ਢਿੱਲਾ ਕੀਤਾ ਜਾਵੇ ਅਤੇ ਇਸ ਨਾਲ ਹੀ ਇਹ ਸੰਕੇਤ ਵੀ ਮਿਲਦਾ ਹੈ ਕਿ ਟਰੰਪ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਛਵੀ ਨੂੰ ਨਰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਖਾਸ ਕਰਕੇ ਉਹਨਾਂ ਭਾਰਤੀ ਅਮਰੀਕਾ ਵੋਟਰਾਂ ਦੇ ਵਿਚਾਲੇ ਜੋ ਹਾਈ ਟੈਕ ਖੇਤਰ ਨਾਲ ਜੁੜੇ ਹਨ। ਟਰੰਪ ਦਾ ਕਹਿਣਾ ਹੈ ਕਿ ਅਸੀਂ ਸਾਰੀ ਦੁਨੀਆ ਦੇ ਟੈਲੈਂਟ ਨੂੰ ਆਪਣੇ ਦੇਸ਼ ਵਿੱਚ ਲਿਆਉਣਾ ਚਾਹੁੰਦੇ ਹਾਂ। ਕਈਆਂ ਲਈ ਇੱਕ ਵੱਡਾ ਪਾਲਿਸੀ ਬਦਲਾਵ ਵੀ ਮੰਨਿਆ ਜਾ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਿਰਫ ਚੋਣੀ ਬਿਆਨਬਾਜ਼ੀ ਹੈ ਜਾਂ ਅਸਲ ਵਿੱਚ ਅਮਰੀਕਾ ਆਪਣੀ ਇਮੀਗ੍ਰੇਸ਼ਨ ਪਾਲਿਸੀ ਵਿੱਚ ਕੋਈ ਨਵਾਂ ਦਰਵਾਜ਼ਾ ਖੋਲ੍ਹਣ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ ਸਸਤੀ ਜੀਵਨ ਸ਼ੈਲੀ ਦੇ ਮੈਸੇਜ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਮਿਲਣੀ ਚਾਹੀਦੀ ਹੈ ਅਤੇ ਉਹ ਉਹਨਾਂ ਦੀ ਤਰਜੀਹ ਹੈ। ਟਰੰਪ ਨੇ ਇਸ ਗੱਲ ਤੇ ਉਜਾਗਰ ਕਰਦਿਆਂ ਕਿਹਾ ਹੈ ਕਿ ਗੈਸ, ਖਾਣ-ਪੀਣ ਅਤੇ ਰਿਹਾਇਸ਼ ਵਰਗੀਆਂ ਚੀਜ਼ਾਂ ਲੋਕਾਂ ਲਈ ਸਸਤੀਆਂ ਹੋਣੀਆਂ ਚਾਹੀਦੀਆਂ।
ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹਾਲੀਆ ਬਿਆਨ ਬਾਰੇ ਟਰੰਪ ਨੇ ਸਸਤੀ ਜੀਵਨ ਸ਼ੈਲੀ ਜਾਂ ਅਫੋਰਡੇਬਿਲਟੀ ਦੇ ਮੈਸੇਜ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਹਨ ਕਿ ਅਮਰੀਕਾ ਵਿੱਚ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਮਿਲਣੀ ਚਾਹੀਦੀ ਹੈ ਅਤੇ ਇਹ ਉਹਨਾਂ ਦੀ ਪ੍ਰਾਇਓਰਿਟੀ ਵੀ ਹੈ। ਟਰੰਪ ਨੇ ਲੋਕਾਂ ਨੂੰ ਯਕੀਨ ਦਿਵਾਇਆ ਹੈ ਕਿ ਗੈਸ ਦੇ ਭਾਅ, ਖਾਣ-ਪੀਣ ਅਤੇ ਰਿਹਾਇਸ਼ ਵਰਗੀਆਂ ਬੁਨਿਆਦੀ ਚੀਜ਼ਾਂ ਲੋਕਾਂ ਲਈ ਸਸਤੀਆਂ ਹੋਣੀਆਂ ਚਾਹੀਦੀਆਂ ਹਨ। ਉਹ ਚਾਹੁੰਦੇ ਹਨ ਕਿ ਆਮ ਲੋਕ ਆਪਣੀ ਜ਼ਿੰਦਗੀ ਆਸਾਨੀ ਨਾਲ ਜੀ ਸਕਣ। ਇਹ ਬਿਆਨ ਖਾਸ ਤੌਰ ਤੇ ਉਸ ਸਮੇਂ ਆਇਆ ਜਦੋਂ ਮਹਿੰਗਾਈ ਹਰ ਪਰਿਵਾਰ ਨੂੰ ਇੱਕ ਵੱਡੀ ਚਿੰਤਾ ਬਣ ਗਈ ਸੀ। ਉਹਨਾਂ ਦੀ ਕੋਸ਼ਿਸ਼ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਚੋਣਾਂ ਨੇੜੇ ਹਨ ਅਤੇ ਘਰੇਲੂ ਚੋਣਾਂ ਵਿੱਚ ਸਸਤੀ ਜੀਵਨ ਸ਼ੈਲੀ ਇੱਕ ਮਹੱਤਵਪੂਰਨ ਮਸਲਾ ਬਣ ਚੁੱਕੀ ਹੈ। ਟਰੰਪ ਇਹ ਮੈਸੇਜ ਲੋਕਾਂ ਨੂੰ ਪਹੁੰਚਾ ਰਹੇ ਹਨ ਅਤੇ ਆਪਣੇ ਚੋਣਾਂ ਪ੍ਰਤੀ ਛਵੀ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਹਾਲਾਂਕਿ ਹਕੀਕਤ ਇਹ ਹੈ ਕਿ ਲੋਕ ਅਜੇ ਵੀ ਮਹਿੰਗਾਈ ਮਹਿਸੂਸ ਕਰ ਰਹੇ ਹਨ, ਪਰ ਟਰੰਪ ਇਸ ਮਾਮਲੇ ਤੇ ਆਪਣਾ ਦਾਅਵਾ ਕਰਕੇ ਲੋਕਾਂ ਦਾ ਧਿਆਨ ਖਿੱਚਣਾ ਚਾਹੁੰਦੇ ਹਨ। ਇਸ ਤਰ੍ਹਾਂ ਟਰੰਪ ਦੀ ਇਹ ਕੋਸ਼ਿਸ਼ ਨਾ ਸਿਰਫ ਚੋਣੀ ਰਣਨੀਤੀ ਹੈ, ਬਲਕਿ ਉਹ ਲੋਕਾਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦੇ ਹਨ ਕਿ ਉਹਨਾਂ ਦੀ ਜ਼ਿੰਦਗੀ ਸੁਖਦਾਈ ਬਣਾਉਣ ਵਿੱਚ ਉਹ ਕੰਮ ਕਰ ਰਹੇ ਹਨ। ਇਸ ਮੈਸੇਜ ਨਾਲ ਇਹ ਘਰੇਲੂ ਅਤੇ ਵਪਾਰਕ ਮੁੱਦਿਆਂ ਤੇ ਆਪਣੀ ਸਖਤ ਤਸਵੀਰ ਨੂੰ ਹੌਲੀ-ਹੌਲੀ ਨਰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਮਰੀਕੀ ਉੱਚ ਅਦਾਲਤ ਨੇ ਹਾਲ ਹੀ ਵਿੱਚ ਇੱਕ ਫੈਸਲਾ ਕੀਤਾ, ਜਿਸ ਵਿੱਚ ਨਵੰਬਰ ਮਹੀਨੇ ਦੇ ਭੁਗਤਾਨਾਂ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਪਹਿਲਾਂ ਇੱਕ ਫੈਡਰਲ ਅਦਾਲਤ ਨੇ ਹੁਕਮ ਦਿੱਤਾ ਸੀ ਕਿ ਲਗਭਗ ਬਤਾਲੀ ਮਿਲੀਅਨ ਲੋਕਾਂ ਲਈ ਸਨੈਪ ਭੁਗਤਾਨ ਪੂਰੇ ਕੀਤੇ ਜਾਣੇ ਚਾਹੀਦੇ ਹੈ, ਪਰ ਸੁਪਰੀਮ ਕੋਰਟ ਨੇ ਤੁਰੰਤ ਅਸਥਾਈ ਰੁਕਾਵਟ ਜਾਰੀ ਕਰ ਦਿੱਤੀ ਹੈ। ਅਮਰੀਕਾ ਦੀ ਸਰਕਾਰੀ ਯੋਜਨਾ ਸਨੈਪ ਜਾਂ ਪੰਜਾਬੀ ਵਿੱਚ ਸਹਾਇਕ ਖੁਰਾਕ ਯੋਜਨਾ, ਇਹ ਯੋਜਨਾ ਘੱਟ ਆਮਦਨ ਵਾਲੇ ਲੋਕਾਂ ਲਈ ਹੈ, ਜਿਸ ਦਾ ਮੁੱਖ ਮਕਸਦ ਉਹਨਾਂ ਨੂੰ ਖਾਣ-ਪੀਣ ਵਾਲੀਆਂ ਬੁਨਿਆਦੀ ਸਮਾਨ ਦੀਆਂ ਸਹੂਲਤਾਂ ਮੁਹੱਈਆ ਕਰਵਾਉਣਾ ਹੈ। ਇਸ ਯੋਜਨਾ ਦੇ ਤਹਿਤ ਲੋਕਾਂ ਨੂੰ ਫੂਡ ਸਟੈਂਪ ਜਾਂ ਡਿਜੀਟਲ ਕਾਰਡ ਦਿੱਤੇ ਜਾਂਦੇ ਹਨ, ਜਿਸ ਨਾਲ ਉਹ ਖੁਰਾਕ ਖਰੀਦ ਸਕਣ। ਪਹਿਲਾਂ ਇੱਕ ਫੈਡਰਲ ਅਦਾਲਤ ਨੇ ਹੁਕਮ ਦਿੱਤਾ ਸੀ ਕਿ ਨਵੰਬਰ ਮਹੀਨੇ ਵਿੱਚ ਲਗਭਗ ਬਤਾਲੀ ਮਿਲੀਅਨ ਲੋਕਾਂ ਨੂੰ ਸਨੈਪ ਭੁਗਤਾਨ ਪੂਰੇ ਮਿਲਣੇ ਚਾਹੀਦੇ ਆ। ਇਸ ਦੇ ਨਾਲ ਹੀ ਲੋਕਾਂ ਨੂੰ ਮਹਿੰਗਾਈ ਅਤੇ ਰੋਜ਼ਮੱਰਾ ਦੀਆਂ ਖਰਚਾਂ ਵਿੱਚ ਰਾਹਤ ਮਿਲਣੀ ਸੀ, ਪਰ ਅਮਰੀਕੀ ਸੁਪਰੀਮ ਕੋਰਟ ਨੇ ਤੁਰੰਤ ਅਸਥਾਈ ਰੁਕਾਵਟ ਜਾਰੀ ਕਰ ਦਿੱਤੀ ਹੈ। ਇਸ ਦਾ ਸਾਦਾ ਮਤਲਬ ਇਹੀ ਹੈ ਕਿ ਹਰ ਲਾਭਾ ਭੋਗੀ ਨੂੰ ਪੂਰੇ ਭੁਗਤਾਨ ਸਮੇਂ ਤੇ ਨਹੀਂ ਮਿਲ ਸਕਦੇ। ਕੁਝ ਰਾਜਾਂ ਨੇ ਸਨੈਪ ਭੁਗਤਾਨਾਂ ਜਾਰੀ ਕਰ ਦਿੱਤੀਆਂ ਹੈ, ਪਰ ਬਹੁਤ ਸਾਰੇ ਲੋਕਾਂ ਨੂੰ ਅਜੇ ਵੀ ਇੰਤਜ਼ਾਰ ਕਰਨਾ ਪੈ ਰਿਹਾ ਹੈ। ਲੋਕਾਂ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਇਸ ਦੀ ਜਾਣਕਾਰੀ ਰੱਖਣ ਵਾਲੇ ਆਪਣੇ ਮਹੀਨੇ ਦੇ ਖਰਚੇ ਮੁਤਾਬਕ ਯੋਜਨਾ ਬਣਾਉਣ। ਸਨੈਪ ਯੋਜਨਾ ਸਿਰਫ ਖੁਰਾਕ ਹੀ ਨਹੀਂ, ਬਲਕਿ ਲੋਕਾਂ ਦੀ ਜ਼ਿੰਦਗੀ ਸੁਖਦਾਇਕ ਬਣਾਉਣ ਵਿੱਚ ਸਹਾਇਕ ਹੈ। ਸਰਕਾਰ ਦੀ ਕੋਸ਼ਿਸ਼ ਹੈ ਕਿ ਘੱਟ ਆਮਦਨ ਵਾਲੇ ਲੋਕ ਭੁੱਖ ਅਤੇ ਪੋਸ਼ਣ ਦੀ ਕਮੀ ਨਾਲ ਸਾਹਮਣਾ ਨਾ ਕਰਨ। ਇਸ ਤਰ੍ਹਾਂ ਹੀ ਨਵੰਬਰ ਮਹੀਨੇ ਵਿੱਚ ਸਨੈਪ ਭੁਗਤਾਨਾਂ ਵਿੱਚ ਦੇਰੀ ਹੋ ਸਕਦੀ ਹੈ, ਪਰ ਯੋਜਨਾ ਲੋਕਾਂ ਲਈ ਇੱਕ ਮਹੱਤਵਪੂਰਨ ਸਹਾਇਤਾ ਦਾ ਸਾਧਨ ਬਣੀ ਰਹੇਗੀ। ਇੰਗਲੈਂਡ ਅਤੇ ਕੈਨੇਡਾ ਦੋਵਾਂ ਨੇ ਕੈਰੀਬੀਅਨ ਸਾਗਰ ਵਿੱਚ ਅਮਰੀਕੀ ਫੌਜੀ ਕਾਰਵਾਈ ਬਾਰੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ। ਬ੍ਰਿਟਿਸ਼ ਖੁਫੀਆ ਏਜੰਸੀ ਨੇ ਹੁਣ ਸ਼ੱਕੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਜਹਾਜ਼ਾਂ ਬਾਰੇ ਅਮਰੀਕਾ ਨਾਲ ਜਾਣਕਾਰੀ ਸਾਂਝੀ ਕਰਨੀ ਬੰਦ ਕਰ ਦਿੱਤੀ। ਇੰਗਲੈਂਡ ਅਤੇ ਕੈਨੇਡਾ ਦੋਵਾਂ ਨੇ ਕੈਰੀਬੀਅਨ ਸਾਗਰ ਵਿੱਚ ਅਮਰੀਕੀ ਫੌਜੀ ਕਾਰਵਾਈ ਬਾਰੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ। ਬ੍ਰਿਟਿਸ਼ ਖੁਫੀਆ ਏਜੰਸੀ ਨੇ ਹੁਣ ਸ਼ੱਕੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਜਹਾਜ਼ਾਂ ਬਾਰੇ ਅਮਰੀਕਾ ਨਾਲ ਜਾਣਕਾਰੀ ਸਾਂਝੀ ਕਰਨੀ ਬੰਦ ਕਰ ਦਿੱਤੀ ਹੈ। ਸਤੰਬਰ ਤੋਂ ਲੈ ਕੇ ਅਮਰੀਕਾ ਨੇ ਕੈਰੀਬੀਅਨ ਸਮੁੰਦਰ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਜਹਾਜ਼ਾਂ ਤੇ ਘਾਤਕ ਹਮਲੇ ਕੀਤੇ ਹਨ, ਜਿਸ ਵਿੱਚ ਹੁਣ ਤੱਕ ਛਿਹੱਤਰ ਲੋਕ ਮਾਰੇ ਗਏ ਹਨ। ਅਮਰੀਕਾ ਨੇ ਦੁਨੀਆ ਦੇ ਸਭ ਤੋਂ ਵੱਡੇ aircraft carrier U S S Gerald Ford ਨੂੰ ਕੈਰੀਬੀਅਨ ਵਿੱਚ ਤਾਇਨਾਤ ਕੀਤਾ ਹੈ, ਜਦੋਂ ਕਿ ਇਸ ਦੀ ਤਾਇਨਾਤੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਆੜ ਵਿੱਚ ਕੀਤੀ ਗਈ ਸੀ। ਬ੍ਰਿਟੇਨ ਨੇ ਇਹ ਕਾਰਵਾਈ ਨੂੰ ਗੈਰ ਕਾਨੂੰਨੀ ਕਰਾਰ ਦਿੰਦਿਆਂ ਹੋਇਆਂ ਦਲੀਲ ਦਿੱਤੀ ਹੈ ਕਿ ਇਹ ਗੈਰ ਕਾਨੂੰਨੀ ਹੱਤਿਆਵਾਂ ਦੇ ਬਰਾਬਰ ਹਨ। ਉਹਨਾਂ ਨੇ ਇਸ ਅਭਿਆਸ ਨੂੰ ਅਮਰੀਕੀ ਸਮਾਜਵਾਦੀ ਖੇਤਰਾਂ ਦੇ ਜਵਾਬ ਵਜੋਂ ਦੱਸਿਆ ਕਿ ਨਿਯਮਿਤ ਫੌਜਾਂ ਦੇ ਨਾਲ ਬੋਲੀਵੇਰੀਅਨ ਮਿਲੀਸ਼ੀਆ ਅਤੇ ਹਿਊਗੋ ਚਾਵੇਜ਼ ਦੁਆਰਾ ਬਣਾਈ ਗਈ ਹੈ। ਇੱਕ ਨਾਗਰਿਕ ਰਿਜ਼ਰਵ ਫੋਰਸ ਵਿੱਚ ਇਹਨਾਂ ਅਭਿਆਸਾਂ ਵਿੱਚ ਹਿੱਸਾ ਲੈਣਗੇ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਅਮਰੀਕੀ ਜਲ ਸੈਨਾ ਨੇ ਐਲਾਨ ਕੀਤਾ ਹੈ ਕਿ ਉਸ ਦਾ ਸਭ ਤੋਂ ਵੱਡਾ aircraft carrier U S S Gerald R Ford ਲਾਤੀਨੀ America ਦੇ ਕਵਰ ਕਰਨ ਵਾਲੇ ਯੂ ਐਸ ਐਸ ਦੱਖਣੀ ਕਮਾਂਡ ਖੇਤਰ ਵਿੱਚ ਪਹੁੰਚ ਗਿਆ ਹੈ। ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਅਗਲਾ ਨਿਸ਼ਾਨਾ ਫੌਜੀ ਨਾਕਾਬੰਦੀ ਜਾਂ ਵੈਨੇਜ਼ੁਏਲਾ ਦੇ ਤੱਟ ਤੇ ਸਿੱਧਾ ਹਮਲਾ ਵੀ ਹੋ ਸਕਦਾ ਹੈ, ਜਿਸ ਨਾਲ ਇੱਕ ਹੋਰ ਜੰਗ ਸ਼ੁਰੂ ਹੋ ਸਕਦੀ ਹੈ, ਕਿਉਂਕਿ ਵੈਨੇਜ਼ੁਏਲਾ ਪਹਿਲਾਂ ਹੀ ਰੂਸ ਦੇ ਸੰਪਰਕ ਵਿੱਚ ਹੈ। ਨਿਊਯਾਰਕ ਸ਼ਹਿਰ ਵਿੱਚ ਨਵੇਂ ਮੇਅਰ ਜ਼ੋਹਰਾਨ ਮਮਦਾਨੀ ਦੀ ਅਗਵਾਈ ਨੂੰ ਲੈ ਕੇ ਵਿਵਾਦ ਵੱਧ ਗਿਆ। ਕਈ ਅਮਰੀਕੀ ਕਾਰੋਬਾਰੀ ਉਹਨਾਂ ਦੀਆਂ ਸਮਾਜਵਾਦੀ ਨੀਤੀਆਂ ਨੂੰ ਲੈ ਕੇ ਖੁਸ਼ ਨਹੀਂ ਹਨ। ਰੀਅਲ ਐਸਟੇਟ ਅਰਬਪਤੀ ਬੈਰੀ ਨੇ ਤਾਂ ਇਹ ਤੱਕ ਕਹਿ ਦਿੱਤਾ ਹੈ ਕਿ ਉਹ ਆਪਣੀ ਕੰਪਨੀ ਨਿਊਯਾਰਕ ਤੋਂ ਬਾਹਰ ਲਿਜਾਣ। ਨਿਊਯਾਰਕ ਸ਼ਹਿਰ ਵਿੱਚ ਨਵੇਂ ਚੁਣੇ ਗਏ ਮੇਅਰ ਜ਼ੋਹਰਾਨ ਮਮਦਾਨੀ ਦੀ ਅਗਵਾਈ ਨੂੰ ਲੈ ਕੇ ਖਫਾ ਹੋਏ ਕੁਝ ਲੋਕਾਂ ਦੀਆਂ ਆਵਾਜ਼ਾਂ ਉੱਠਣ ਲੱਗ ਪਈਆਂ ਹਨ। ਖਾਸ ਕਰਕੇ ਅਮਰੀਕੀ ਕਾਰੋਬਾਰੀ ਉਹਨਾਂ ਦੀਆਂ ਸਮਾਜਵਾਦੀ ਨੀਤੀਆਂ ਦਾ ਵਿਰੋਧ ਕਰ ਰਹੇ ਹਨ। ਰੀਅਲ ਐਸਟੇਟ ਅਰਬਪਤੀ ਅਤੇ ਸਟਾਰ ਫੂਡ ਕੈਪੀਟਲ ਗਰੁੱਪ ਦੇ ਸੀਈਓ ਬੈਰੀ ਸਟਰਨਲਿਸਟ ਨੇ ਕਿਹਾ ਹੈ ਕਿ ਉਹ ਆਪਣੀ ਕੰਪਨੀ ਨੂੰ ਨਿਊਯਾਰਕ ਤੋਂ ਬਾਹਰ ਲਿਜਾਣ ਬਾਰੇ ਵਿਚਾਰ ਕਰ ਰਹੇ ਹਨ, ਕਿਉਂਕਿ ਹੁਣ ਇੱਥੇ ਰਹਿਣਾ ਮੁਸ਼ਕਿਲ ਹੈ। ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਨਿਊਯਾਰਕ ਦਾ ਭਵਿੱਖ ਤਬਾਹ ਹੋ ਗਿਆ ਹੈ ਅਤੇ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈ। ਜ਼ੋਹਰਾਨ ਮਮਦਾਨੀ ਨੇ ਚੋਣ ਜਿੱਤਣ ਤੋਂ ਬਾਅਦ ਕਈ ਵਾਅਦੇ ਕੀਤੇ ਹਨ। ਇਹਨਾਂ ਵਿੱਚ ਕਿਰਾਇਆ ਫੀਸ, ਮੁਫਤ ਬੱਸ ਸੇਵਾ, ਛੇ ਮਹੀਨਿਆਂ ਤੋਂ ਪੰਜ ਸਾਲ ਦੀ ਉਮਰ ਦੇ ਸਾਰੇ ਬੱਚਿਆਂ ਲਈ ਇੱਕ ਮੁਫਤ ਬਾਲ ਦੇਖਭਾਲ ਪ੍ਰੋਗਰਾਮ ਅਤੇ ਹਰ ਜ਼ਿਲ੍ਹੇ ਵਿੱਚ ਇੱਕ ਸਰਕਾਰੀ ਕਰਿਆਨੇ ਦੀ ਦੁਕਾਨ ਖੋਲ੍ਹਣਾ ਸ਼ਾਮਲ ਹੈ। ਕਿਰਾਇਆ ਫਰੀਜ਼ ਬਾਰੇ ਖਾਸ ਤੌਰ ਤੇ ਮੀਡੀਆ ਨਾਲ ਗੱਲ ਕਰਦਿਆਂ ਹੋਇਆਂ ਸਟਰਨਲਿਸਟ ਨੇ ਕਿਹਾ ਕਿ ਨਿਊਯਾਰਕ ਵਿੱਚ ਦਸ ਕਰੋੜ ਡਾਲਰ ਤੋਂ ਵੱਧ ਦੇ ਹਰ ਪ੍ਰੋਜੈਕਟ ਲਈ ਯੂਨੀਅਨ ਲੇਬਰ ਦੀ ਵਰਤੋਂ ਦੀ ਲੋੜ ਹੁੰਦੀ ਹੈ, ਜੋ ਕਿ ਲਾਗਤ ਨੂੰ ਕਾਫੀ ਵਧਾਉਂਦੀ ਹੈ ਅਤੇ ਰਿਹਾਇਸ਼ ਨੂੰ ਹੋਰ ਮਹਿੰਗਾ ਬਣਾਉਣ ਵਿੱਚ ਅਤੇ ਰਿਹਾਇਸ਼ ਨੂੰ ਹੋਰ ਮਹਿੰਗਾ ਬਣਾਉਂਦੀ ਹੈ। ਅਤੇ ਉਹਨਾਂ ਨੇ ਕਿਹਾ ਕਿ ਨਿਊਯਾਰਕ ਵਿੱਚ ਯੂਨੀਅਨਾਂ ਇੰਨੀਆਂ ਸ਼ਕਤੀਸ਼ਾਲੀ ਹਨ ਕਿ ਉਹ ਵਿਕਾਸ ਵਿੱਚ ਰੁਕਾਵਟ ਪਾ ਰਹੀਆਂ ਹਨ। ਜੇ ਕਿਰਾਏਦਾਰ ਕਿਰਾਇਆ ਨਹੀਂ ਦਿੰਦੇ ਤਾਂ ਉਹਨਾਂ ਦੇ ਦੇਖਭਾਲ ਨਹੀਂ ਕੀਤੀ ਜਾ ਸਕਦੀ, ਤਾਂ ਸ਼ਹਿਰ ਆਰਥਿਕ ਹਫੜਾ-ਦਫੜੀ ਵਿੱਚ ਡਿੱਗ ਸਕਦਾ ਹੈ। ਮਮਦਾਨੀ ਪਹਿਲਾਂ ਪੁਲਿਸ ਫੰਡ ਘਟਾਉਣ ਦੀ ਵਕਾਲਤ ਕਰ ਚੁੱਕੇ ਹਨ, ਜਿਸ ਕਾਰਨ ਸਟਰਨਲਿਸਟ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚੇ ਸੁਰੱਖਿਅਤ ਨਹੀਂ ਹਨ ਤਾਂ ਉਹ ਸ਼ਹਿਰ ਛੱਡ ਦੇਣਗੇ। ਪੁਲਿਸ ਪ੍ਰਤੀ ਸਤਿਕਾਰ ਲਿਆਉਣ ਨਾਲ ਸ਼ਹਿਰ ਵਿੱਚ ਇੱਕ ਗੰਭੀਰ ਸੰਕਟ ਪੈਦਾ ਹੋਵੇਗਾ।
ਅਮਰੀਕਾ ਵਿੱਚ ਸਰਕਾਰ ਬੰਦ ਹੋਣ ਦੇ ਮਾਮਲੇ 'ਚ ਹਾਲ ਹੀ ਵਿੱਚ ਇੱਕ ਨਵਾਂ ਮੋੜ ਆਇਆ ਹੈ। ਕੈਪੀਟਲ ਹਿੱਲ ਨੇ ਛੱਤੀ ਘੰਟਿਆਂ ਦੀ ਤੇਜ਼ ਰਫ਼ਤਾਰ ਰਣਨੀਤੀ ਨਾਲ ਸਰਕਾਰ ਨੂੰ ਦੁਬਾਰਾ ਖੋਲ੍ਹਣ ਤੇ ਕੰਮ ਕੀਤਾ। ਇਸ ਦੌਰਾਨ ਸਾਰੇ ਡੈਮੋਕ੍ਰੈਟਿਕ ਮੈਂਬਰਾਂ ਤੇ ਧਿਆਨ ਕੇਂਦਰਿਤ ਸੀ। ਇਹ ਕੋਸ਼ਿਸ਼ ਇਸ ਲਈ ਮਹੱਤਵਪੂਰਨ ਸੀ ਕਿਉਂਕਿ ਸਰਕਾਰੀ ਕੰਮ ਜਾਰੀ ਰਹਿਣ ਅਤੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਵਿੱਚ ਰੁਕਾਵਟ ਨਾ ਆਵੇ।
ਅਮਰੀਕਾ ਵਿੱਚ ਸਰਕਾਰ ਬੰਦ ਹੋਣ ਦੇ ਮਾਮਲੇ ਵਿੱਚ ਹਾਲ ਹੀ ਵਿੱਚ ਇੱਕ ਨਵਾਂ ਮੋੜ ਆਇਆ ਹੈ। ਕੈਪੀਟਲ ਹਿੱਲ ਨੇ ਛੱਤੀ ਘੰਟਿਆਂ ਦੀ ਤੇਜ਼ ਰਫ਼ਤਾਰ ਮੀਟਿੰਗ ਅਤੇ ਰਣਨੀਤੀ ਦੇ ਨਾਲ ਸਰਕਾਰ ਨੂੰ ਦੁਬਾਰਾ ਖੋਲ੍ਹਣ ਵਿੱਚ ਕੰਮ ਕੀਤਾ। ਇਸ ਦੌਰਾਨ ਸਾਰੇ ਧਿਆਨ ਹਾਊਸ ਡਿਪਲੋਮੈਟਿਕ ਮੈਂਬਰਾਂ ਤੇ ਸੀ, ਕਿਉਂਕਿ ਉਹ ਇਸ ਫੈਸਲੇ ਵਿੱਚ ਮੁੱਖ ਭੂਮਿਕਾ ਨਿਭਾ ਰਹੇ ਸਨ। ਸਰਕਾਰ ਬੰਦ ਹੋਣ ਦੇ ਨਾਲ ਲੋਕਾਂ ਦੀਆਂ ਸੇਵਾਵਾਂ ਰੁਕ ਗਈਆਂ ਸਨ ਅਤੇ ਇਸ ਕਾਰਨ ਹਰ ਕੋਈ ਚਿੰਤਿਤ ਸੀ। ਛੱਤੀ ਘੰਟਿਆਂ ਦੀ ਇਹ ਦੌੜ ਭੱਜ ਇਸ ਲਈ ਕੀਤੀ ਗਈ ਸੀ ਕਿਉਂਕਿ ਸਰਕਾਰ ਜਲਦੀ ਖੁੱਲ੍ਹ ਜਾਏ ਤੇ ਲੋਕਾਂ ਨੂੰ ਆਮ ਜ਼ਿੰਦਗੀ ਵਿੱਚ ਕੋਈ ਰੁਕਾਵਟ ਨਾ ਆਵੇ। ਹਾਲਾਂਕਿ ਕੁਝ ਮਾਮਲੇ ਹਾਲ ਹੀ ਵਿੱਚ ਆਏ ਹਨ, ਪਰ ਹਾਊਸ ਮੈਂਬਰਾਂ ਅਤੇ ਸੈਨੇਟ ਤੇ ਹਾਲ ਹੀ ਵਿੱਚ ਲੋਕਾਂ ਦੀਆਂ ਸੇਵਾਵਾਂ ਨੂੰ ਮੁੜ ਸਹੀ ਤਰ੍ਹਾਂ ਚਲਾਉਣ ਤੇ ਦਬਾਅ ਹੈ। ਇਸ ਮਾਮਲੇ ਦਾ ਅਸਲ ਮਕਸਦ ਇਹ ਹੈ ਕਿ ਅਮਰੀਕਾ ਦੀ ਸਰਕਾਰ ਮੁੜ ਪੂਰੀ ਤਰ੍ਹਾਂ ਚੱਲਣ ਲੱਗੇ ਅਤੇ ਆਮ ਲੋਕ ਆਪਣੀ ਰੋਜ਼ਮੱਰਾ ਦੀਆਂ ਜ਼ਰੂਰਤਾਂ ਆਸਾਨੀ ਨਾਲ ਪੂਰੀਆਂ ਕਰ ਸਕਣ। ਇਸ ਘਟਨਾ ਨੇ ਸਾਬਿਤ ਕਰ ਦਿੱਤਾ ਹੈ ਕਿ ਸਰਕਾਰ ਦੀ ਬੰਦਸ਼ੀ ਲੋਕਾਂ ਲਈ ਕਿੰਨੀ ਮਹੱਤਵਪੂਰਨ ਸਿੱਖਿਆ ਹੈ ਅਤੇ ਕਿਸ ਤਰ੍ਹਾਂ ਹਾਊਸ ਡਿਪਲੋਮੈਟਿਕ ਮੈਂਬਰਾਂ ਦੀ ਭੂਮਿਕਾ ਸਾਰੇ ਫੈਸਲੇ ਵਿੱਚ ਮੁੱਖ ਰਹਿੰਦੀ ਹੈ।
ਅੱਜ ਦੇ ਅਮਰੀਕਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।